ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਭਲੀ ਪ੍ਰਕਾਰ ਜਾਣਦੇ ਹੋ, ਜਿਹੜਾ ਕੇਸਰੀ ਰੰਗ ਹੈ, ਸ਼ਹੀਦਾਂ ਦਾ ਰੰਗ ਆ। ਜਦੋਂ ਜਦੋਂ ਵੀ ਸਿੱਖ ਪੰਥ ਤੇ ਮੁਸੀਬਤ ਪਈ, ਸਿੱਖ ਕੌਮ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਿਆ, ਉਹ ਸਮੇਂ-ਸਮੇਂ ਸਿੱਖ ਪੰਥ ਦੇ ਮਰਜੀਵੜਿਆਂ ਨੇ ਕੇਸਰੀ ਰੰਗ ਦੀਆਂ ਦਸਤਾਰਾਂ ਪਹਿਨ ਕੇ, ਸਜਾ ਕੇ ਔਰ ਕੇਸਰੀ ਬਾਣੇ ਪਹਿਨ ਕੇ ਹਮੇਸ਼ਾ ਹੀ ਮੁਸੀਬਤ ਦਾ ਸਾਹਮਣਾ ਕੀਤਾ। ਭਾਵੇਂ ਉਹ ਅਜੋਕੇ ਸਮੇਂ ਦਾ ਸਿੱਖ ਸੰਘਰਸ਼ ਸੀ ਉੱਨੀ ਸੌ ਅਠੱਤਰ ਤੋਂ ਲੈ ਕੇ ਜੋ ਅੱਜ ਦੇ ਸਮੇਂ ਤੱਕ ਉਹ ਚੱਲਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹਮਲੇ ਤੋਂ ਬਾਅਦ ਜਦੋਂ ਦਮਦਮੀ ਟਕਸਾਲ ਨੇ ਇੰਦਰਾ ਗਾਂਧੀ ਦੇ ਸੋਧਾਂ ਤੋਂ ਦੁਬਾਰਾ ਫਿਰ ਸਿੱਖ ਪੰਥ ਨੂੰ ਲਾਮਬੰਦ ਕੀਤਾ ਔਰ ਬਾਬਾ ਠਾਕੁਰ ਸਿੰਘ ਜੀ ਦੀ ਅਗਵਾਈ ਹੇਠ ਉੱਨੀ ਸੌ ਛਿਆਸੀ 'ਚ ਇੱਕ ਸਰਬੱਤ ਖਾਲਸਾ ਹੋਇਆ, ਉਦੋਂ ਵੀ ਸਮੁੱਚੇ ਸਿੱਖ ਪੰਥ ਨੇ ਮੌਤ ਦੇ ਕਫਨ ਸਿਰਾਂ ਤੇ ਬੰਨ੍ਹ ਕੇ, ਕੇਸਰੀ ਦਸਤਾਰਾਂ ਸਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਔਰ ਜਿਹੜਾ ਅਕਾਲ ਤਖਤ ਸਾਹਿਬ ਸਰਕਾਰ ਵੱਲੋਂ ਬਣਾਇਆ ਗਿਆ ਸੀ, ਉਹ ਢਾਹ ਕੇ ਮੁੜ ਦੁਬਾਰਾ ਜੋ ਸਿੱਖ ਪੰਥ ਦੀ ਰਵਾਇਤ ਕਾਰ ਸੇਵਾ, ਉਸ ਅਨੁਸਾਰ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਖੜ੍ਹਾ ਕੀਤਾ, ਬਣਾਇਆ। ਔਰ ਇਸੇ ਹੀ ਤਰ੍ਹਾਂ ਜਿਹੜੀ ਪੰਥਕ ਕਮੇਟੀ ਹੋਂਦ 'ਚ ਆਈ, ਉਸੇ ਹੀ ਪੰਥਕ ਕਮੇਟੀ ਨੇ ਜਦੋਂ ਮਹਾਂਪੁਰਖਾਂ ਦਾ ਪ੍ਰੋਗਰਾਮ ਖਾਲਿਸਤਾਨ ਦਾ ਐਲਾਨਿਆ ਸ੍ਰੀ ਅਕਾਲ ਤਖਤ ਸਾਹਿਬ ਤੇ, ਉਸ ਤੋਂ ਬਾਅਦ ਆ ਜਿਹੜੀ ਲਹਿਰ ਚੱਲੀ, ਉਸ ਦੇ ਵਿੱਚ ਹੀ ਜਿੰਨੇ ਵੀ ਸਾਡੇ ਜਰਨੈਲ ਹੋਏ, ਭਾਵੇਂ ਉਹ ਖਾਲਿਸਤਾਨ ਕਮਾਂਡੋ ਫੋਰਸ ਦੇ ਸ਼ਹੀਦ ਭਾਈ ਮਨਵੀਰ ਸਿੰਘ ਜੀ ਚਹੇੜੂ, ਸ਼ਹੀਦ ਜਨਰਲ ਲਾਭ ਸਿੰਘ, ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸ਼ਹੀਦ ਭਾਈ ਅਵਤਾਰ ਸਿੰਘ ਜੀ ਬ੍ਰਹਮਾ, ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਭਿੰਡਰਾਂ ਵਾਲੇ ਟਾਈਗਰ ਫੋਰਸ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਸੰਘਾ, ਸ਼ਹੀਦ ਭਾਈ ਰਿਛਪਾਲ ਸਿੰਘ ਜੀ ਛੰਦੜਾ ਔਰ ਬਾਬਾ ਗੁਰਬਚਨ ਸਿੰਘ ਜੀ ਮਾਣੋਚਾਹਲ, ਜੋ ਪੰਥਕ ਕਮੇਟੀ ਦੇ ਮੁੱਢਲੇ ਪੰਜ ਮੈਂਬਰਾਂ ਚੋਂ ਮੋਢੀ ਸਨ, ਅਤੇ ਬੱਬਰ ਖਾਲਸਾ ਦੇ ਮੁਖੀ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਬੱਬਰ, ਉਹਨਾਂ ਸਾਰਿਆਂ ਨੇ ਆਪਣੇ ਸਿਰਾਂ ਤੇ ਕੇਸਰੀ ਰੰਗ ਦੇ ਦਸਤਾਰਾਂ ਸਜਾਏ ਔਰ ਉਹਨਾਂ ਨੇ ਮੌਤ ਦੇ ਕਫਨ ਬੰਨ੍ਹ ਕੇ ਹਿੰਦੁਸਤਾਨ ਦੀ ਬ੍ਰਾਹਮਣਵਾਦੀ ਸੋਚ ਵਾਲੀ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਿਆ। ਔਰ ਬਹੁਤੇ ਪਿੱਛੇ ਨਾ ਵੀ ਜਾਇਆ, ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ ਜਦੋਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਲਹਿਰ ਚੱਲੀ ਸੀ, ਉਸ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਿਆ ਵੀ ਪੂਰੀ ਦੁਨੀਆ ਭਰ ਦੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਕੇਸਰੀ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਸਾਹਮਣੇ ਲਹਿਰਾਏ ਔਰ ਇੱਕ ਵਾਰੀ ਪੂਰੀ ਦੁਨੀਆ 'ਚ ਕੇਸਰੀ ਰੰਗ ਨਾਲ ਰੰਗ ਦਿੱਤੀ। ਔਰ ਆਹ ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਰਾਰਤ ਖੇਡੀ ਆ ਵੀ ਆਹ ਜਿਹੜਾ ਪਿੱਛੇ ਸੰਘਰਸ਼ ਚੱਲਿਆ, ਇਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਕੇਸਰੀ ਰੰਗ ਇਹ ਬਾਹਮਣਾਂ ਦਾ ਰੰਗ ਆ ਔਰ ਸਾਡਾ ਜਿਹੜਾ ਸੁਰਮਈ ਔਰ ਬਸੰਤੀ ਰੰਗ ਆ, ਇਸ ਰੰਗ ਦੇ ਨਿਸ਼ਾਨ ਸਾਹਿਬ ਦੇ ਕੱਪੜੇ ਸਾਨੂੰ, ਨਿਸ਼ਾਨ ਸਾਹਿਬ ਦੇ ਬਾਣੇ ਇਸ ਰੰਗਾਂ 'ਚ ਸਾਨੂੰ ਸਜਾਉਣੇ ਚਾਹੀਦੇ।
ਮੈਂ ਇਹ ਬੇਨਤੀ ਕਰਦਾ, ਹਜੇ ਤਾਂ ਇਹਨਾਂ ਨੇ ਨਿਸ਼ਾਨ ਸਾਹਿਬ ਦਾ ਵਿਰੋਧ ਨਹੀਂ ਕੀਤਾ, ਕਰੂਗੇ ਜ਼ਰੂਰ ਜਿਸ ਪਾਸੇ ਨੂੰ ਇਹ ਤੁਰੇ ਆ। ਇਹਨਾਂ ਨੇ ਕੇਸਰੀ ਰੰਗ ਦਾ ਵਿਰੋਧ ਕੀਤਾ, ਜਿਹੜਾ ਕੇਸਰੀ ਰੰਗ ਸ਼ਹੀਦੀ ਦਾ ਰੰਗ ਆ ਔਰ ਜਿਸ ਰੰਗ 'ਚੋਂ ਸਾਨੂੰ ਸ਼ਹੀਦੀ ਪਾਉਣ ਦੀ ਪ੍ਰੇਰਨਾ ਮਿਲਦੀ ਆ ਔਰ ਜਿਹੜਾ ਕੇਸਰੀ ਰੰਗ ਕ੍ਰਾਂਤੀ ਦਾ ਪ੍ਰਤੀਕ ਆ। ਇਹਨਾਂ ਨੇ ਸ਼ਰਾਰਤ ਕਿਉਂ ਖੇਡੀ? ਬੜੀ ਹੀ ਡੂੰਘੀ ਸਾਜ਼ਿਸ਼ ਆ। ਤੁਹਾਨੂੰ ਪਤਾ ਜਿਹੜਾ ਪਿਛਲਾ ਸੰਘਰਸ਼ ਔਰ ਮੌਜੂਦਾ ਸੰਘਰਸ਼ ਖਾਲਿਸਤਾਨ ਦਾ ਜਿਹੜਾ ਚੱਲ ਰਿਹਾ, ਹਿੰਦੁਸਤਾਨ ਦੀ ਸਰਕਾਰ ਨੂੰ ਇੱਕ ਵਾਰੀ ਹਿਲਾ ਦਿੱਤਾ ਸੀ ਔਰ ਅੱਜ ਵੀ ਹਿੰਦੁਸਤਾਨ ਦੀ ਸਰਕਾਰ ਦੀ ਨੀਂਦ ਪੂਰੀ ਹਰਾਮ ਹੋਈ ਆ ਔਰ ਇਹ ਲੱਖਾਂ ਹੀ ਅਰਬਾਂ ਰੁਪਈਏ ਇਸ ਚੀਜ਼ 'ਤੇ ਖਰਚ ਕਰ ਰਹੀ ਆ ਵੀ ਇਸ ਸੰਘਰਸ਼ ਨੂੰ ਆਪਾਂ ਕਿੱਦਾਂ ਦਬਾਉਣਾ, ਭਾਵੇਂ ਬਨੌਟੀ ਆਗੂ ਖੜ੍ਹੇ ਕਰਕੇ ਵੀ ਮਗਰ ਲਾ ਕੇ ਇਸ ਸੰਘਰਸ਼ ਦਾ ਅਸੀਂ ਖਾਤਮਾ ਕਰਨਾ, ਜਾਂ ਅਸੀਂ ਹੋਰ ਕਿਹੜੇ ਕਿਹੜੇ ਤਰੀਕੇ ਨਾਲ, ਵੱਖ ਵੱਖ ਤਰੀਕਿਆਂ ਨਾਲ ਇਹ ਸਿੱਖਾਂ ਦੀ ਆਵਾਜ਼ ਨੂੰ ਦਬਾਉਣ ਲਈ, ਡਾਇਵਰਟ ਕਰਨ ਲਈ ਅਸੀਂ ਕਿਹੜੇ ਵਸੀਲੇ ਅਪਣਾਈਏ। ਇਹ ਜਿਹੜਾ ਕੇਸਰੀ ਰੰਗ ਦਾ ਵਿਰੋਧ ਕਿਉਂ? ਤੁਹਾਨੂੰ ਪਤਾ ਜਿਹੜਾ ਉੱਨੀ ਸੌ ਅਠੱਤਰ ਤੋਂ ਬਾਅਦ ਦਾ ਸੰਘਰਸ਼ ਚੱਲਿਆ, ਉੱਨੀ ਸੌ ਚੁਰਾਸੀ ਆਇਆ, ਮਗਰੋਂ ਖਾਲਿਸਤਾਨ ਦੀ ਆਵਾਜ਼ ਉੱਠੀ, ਉਹ ਸਾਰਾ ਹੀ ਸੰਘਰਸ਼ ਕੇਸਰੀ ਰੰਗ ਦੇ ਨਾਲ ਰੰਗਿਆ ਹੋਇਆ। ਉਸ ਹੀ ਸੰਘਰਸ਼ ਨੂੰ ਖਤਮ ਕਰਨ ਵਾਸਤੇ ਇਹ ਇੱਕ ਚਾਲ ਆ, ਇਹ ਸ਼ੁਰੂਆਤ ਆ ਜਿਹੜੀ ਕਿ ਕਾਮਯਾਬ ਨਹੀਂ ਹੋਣੀ। ਮੈਂ ਔਰ ਇੱਕ ਇਹ ਵੀ ਮੈਂ ਬੇਨਤੀ ਕਰੂੰਗਾ, ਤੁਸੀਂ ਵੀ ਸ਼ਾਇਦ ਦੇਖਿਆ ਹੋਣਾ, ਬਹੁਤ ਹੀ ਜ਼ਿਆਦਾ ਲੋਕ ਜਿਹੜੇ ਪਹਿਲਾਂ ਵੀ ਕੁਝ ਕੁ ਸ਼ਰਾਰਤੀ ਲੋਕ ਜਿਹੜੇ ਇਸ ਆੜ ਹੇਠ ਕੇਸਰੀ ਰੰਗ ਦਾ ਵਿਰੋਧ ਕਰਦੇ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਨੂੰ ਵੱਖਰਾ ਰੰਗ ਚਾਹੀਦਾ, ਸਿੱਖਾਂ ਨੂੰ ਵੱਖਰਾ ਕੈਲੰਡਰ ਚਾਹੀਦਾ, ਸਿੱਖਾਂ ਨੂੰ ਵੱਖਰਾ ਗ੍ਰੰਥ ਚਾਹੀਦਾ, ਸਿੱਖਾਂ ਨੂੰ ਸਾਰਾ ਕੁਛ ਵੱਖਰਾ ਚਾਹੀਦਾ ਵੀ ਤਾਂ ਕਿ ਅਸੀਂ ਆਪਣੀ ਹੋਂਦ ਵੱਖਰੀ ਦੱਸ ਸਕਦੇ ਹਾਂ। ਸਭ ਤੋਂ ਕਹਿ ਪਹਿਲੀ ਗੱਲ ਮੈਂ ਇਹ ਆਖੂੰਗਾ ਵੀ ਸਿੱਖ ਇੱਕ ਵੱਖਰੀ ਕੌਮ ਦਾ ਸੰਘਰਸ਼ ਸਾਨੂੰ ਇਹ ਦੇਖਣਾ ਪੈਣਾ ਕਿਹਨੇ ਸ਼ੁਰੂ ਕੀਤਾ। ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸਨ, ਉਹਨਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ। ਔਰ ਉਸ ਸਮੇਂ ਜਦੋਂ ਮਹਾਂਪੁਰਖ ਸਟੇਜਾਂ 'ਤੇ ਗੱਜਿਆ ਕਰਦੇ ਸਨ ਔਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਆਖਦੇ ਸਨ ਵੀ ਸਿੱਖ ਇੱਕ ਵੱਖਰੀ ਕੌਮ ਆ ਔਰ ਆਹ ਜਿਹੜੇ ਅਕਾਲ ਤਖਤ ਦੀ ਮਰਿਆਦਾ ਵਾਲੇ ਐਸ ਜੀ ਪੀ ਸੀ ਦੀ ਖਰੜੇ ਖਰੜੇ ਵਾਲਾ ਮਹਿਕਮਾ, ਇਹ ਲੋਕ ਉਦੋਂ ਸੰਤਾਂ ਨੂੰ ਕਿਹਾ ਕਰਦੇ ਸੀ ਵੀ ਮਹਾਂਪੁਰਖ ਤੁਹਾਨੂੰ ਇਹ ਤੁਸੀਂ ਸਟੇਜਾਂ 'ਤੇ ਕਹਿੰਦੇ ਕਾਹਤੋਂ, ਸਾਨੂੰ ਤਾਂ ਲੋੜ ਨਹੀਂ ਕਹਿਣ ਦੀ। ਉਦੋਂ ਆਹ ਗੱਲਾਂ ਕਰਦੇ ਸੀ ਵੀ ਆਪਾਂ ਸਾਨੂੰ ਪਤਾ ਹੀ ਆ ਆਪਾਂ ਵੱਖਰੇ, ਆਪਾਂ ਨਾ ਕਿ ਗੱਲ ਦੀ ਪ੍ਰਚਾਰ ਕਾਹਤੋਂ ਕਰਦੇ ਹਾਂ, ਸਾਨੂੰ ਕਰਨਾ ਨਹੀਂ ਚਾਹੀਦਾ। ਵੀ ਭਾਵ ਵੀ ਸੰਤ ਭਿੰਡਰਾਂ ਵਾਲਿਆਂ ਤੋਂ ਵਿਰੋਧ ਕਰਦੇ ਸੀ ਵੀ ਆਪਾਂ ਵੱਖਰੇ ਦਾ ਬਾਹਲਾ ਰੌਲਾ ਨਾ ਪਾਈਏ ਵੀ ਸਿੱਖ ਇੱਕ ਵੱਖਰੀ ਕੌਮ ਆ। ਔਰ ਮੇਰਾ ਕਹਿਣ ਤੋਂ ਭਾਵ ਜਿਹੜੇ ਲੋਕ ਦਸਮ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ, ਜਿਹੜੇ ਲੋਕ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਨੂੰ ਗੁਰੂ ਘਰ ਦਾ ਇਤਿਹਾਸ ਮੰਨਦੇ, ਜਿਹੜੇ ਲੋਕ ਕੇਸਰੀ ਨੂੰ ਕੇਸਰੀ ਨਿਸ਼ਾਨ ਸਾਹਿਬ ਨੂੰ ਮੰਨਦੇ, ਉਹੀ ਲੋਕਾਂ ਨੇ ਸਿੱਖ ਇੱਕ ਵੱਖਰੀ ਕੌਮ ਦਾ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਔਰ ਸਰਕਾਰ ਨੇ ਕਿਹੜੀ ਚਾਲ ਚੱਲੀ? ਸਰਕਾਰ ਨੇ ਸਾਡਾ ਹੀ ਸੰਘਰਸ਼ ਸਾਡੇ ਖਿਲਾਫ ਵਰਤਿਆ ਗਿਆ। ਭਾਵ ਜਿਨ੍ਹਾਂ ਲੋਕਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ ਵੀ ਅਸੀਂ ਵੱਖਰੇ ਹਾਂ, ਵੀ ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਹਵਾਲੇ ਦੇ ਦੇ ਕੇ ਅਸੀਂ ਇਹ ਪ੍ਰਸਿੱਧ ਕਰਨਾ ਸੀ, ਅਸੀਂ ਇਹ ਪ੍ਰਚਾਰ ਕਰਨਾ ਸੀ ਵੀ ਅਸੀਂ ਵੱਖਰੇ ਹਾਂ, ਭਾਵ ਦਸਮ ਗੁਰੂ ਗ੍ਰੰਥ ਸਾਹਿਬ, ਗੁਰ ਪ੍ਰਤਾਪ ਸੂਰਜ ਜਾਂ ਹੋਰ ਸਾਡੇ ਜਿਹੜੀਆਂ ਦਾਤਾਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ, ਵੀ ਉਹਨਾਂ ਨੂੰ ਪ੍ਰਚਾਰ ਕੇ ਅਸੀਂ ਇਹ ਦੁਨੀਆ ਨੂੰ ਦੱਸਣਾ ਸੀਗਾ ਵੀ ਆਹ ਗੱਲਾਂ ਕਰਕੇ ਅਸੀਂ ਵੱਖਰੇ ਹਾਂ। ਉਹਨਾਂ ਹੀ ਗੱਲਾਂ ਨੂੰ ਇਹ ਪੇਸ਼ ਕੀਤਾ ਗਿਆ ਵੀ ਆਹ ਜਿਹੜੇ ਗ੍ਰੰਥ ਆ, ਇਹ ਸਾਨੂੰ ਉਲਟਾ ਹਿੰਦੂ ਕੌਮ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ, ਇਹ ਰੰਗ ਹਿੰਦੂਆਂ ਦੇ ਰੰਗ ਆ ਔਰ ਇਹ ਉਲਟਾ ਸਾਨੂੰ ਹਿੰਦੂ ਧਰਮ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਆ। ਇਹ ਚਾਲ ਅਜੋਕੇ ਸਮੇਂ ਦੇ ਵਿੱਚ ਪਿਛਲੇ ਕੁਝ ਕੁ ਸਾਲਾਂ ਤੋਂ ਚੱਲੀ ਆ ਰਹੀ ਆ। ਮੈਂ ਕੁਝ ਕੁ ਬੇਨਤੀਆਂ ਕਰਨਾ ਚਾਹੁੰਦਾ ਆ, ਜਿਹੜੇ ਲੋਕ ਕੇਸਰੀ ਰੰਗ 'ਤੇ ਇਤਰਾਜ਼ ਕਰਦੇ ਆ, ਮੇਰਾ ਇਹ ਸਵਾਲ ਆ, ਜਿਹੜੇ ਕਹਿੰਦੇ ਵੀ ਸਿੱਖਾਂ ਦਾ ਰੰਗ ਨੀਲਾ ਵਾ, ਪੀਲਾ ਆ, ਤੁਸੀਂ ਜੇ ਕੋਈ ਹਿੰਦੂ ਤੁਹਾਡੇ ਮਿੱਤਰ ਦੋਸਤ ਹਨ, ਉਹਨਾਂ ਤੋਂ ਤੁਸੀਂ ਜ਼ਿਆਦਾ ਪਤਾ ਕਰ ਸਕਦੇ, ਕਿਉਂਕਿ ਮੈਨੂੰ ਬਹੁਤਾ ਹਿੰਦੂਆਂ ਦੇ ਇਤਿਹਾਸ ਬਾਰੇ ਪਤਾ ਨਹੀਂ, ਥੋੜ੍ਹੀ ਜਾਣਕਾਰੀ ਹੈਗੀ ਆ। ਤੁਸੀਂ ਉਹਨਾਂ ਨੂੰ ਜ਼ਰੂਰ ਪੁੱਛਿਓ ਵੀ ਕ੍ਰਿਸ਼ਨ ਭਗਵਾਨ ਪੀਲੇ ਵਸਤਰ ਕਿਉਂ ਪਹਿਨਦੇ ਸੀ ਅਤੇ ਰਾਧਾ ਨੀਲੇ ਵਸਤਰ ਕਿਉਂ ਪਹਿਨਦੇ ਸੀ, ਤੁਹਾਨੂੰ ਉਹ ਜਵਾਬ ਦੇ ਦੇਣਗੇ। ਕਿਤੇ ਆਉਣ ਵਾਲੇ ਸਮੇਂ 'ਚ ਜੇ ਤੁਹਾਡੀ ਇਹ ਤਰਕ ਆ ਵੀ ਕੇਸਰੀ ਨਿਸ਼ਾਨ ਸਾਹਿਬ ਨਾਲ ਇਹ ਭੁਲੇਖਾ ਪੈ ਰਿਹਾ ਵੀ ਇਹ ਮੰਦਰ ਹੋਣਾ, ਇਹ ਗੁਰਦੁਆਰਾ ਨਹੀਂ, ਫਿਰ ਕੱਲ੍ਹ ਨੂੰ ਤਾਂ ਮੈਨੂੰ ਇਹ ਲੱਗਦਾ ਜੇ ਆਪਾਂ ਪੀਲੇ ਨਿਸ਼ਾਨ ਸਾਹਿਬ ਚਾੜ੍ਹ ਦਿੱਤੇ ਅਤੇ ਕਿਤੇ ਲੋਕਾਂ ਨੂੰ ਇਹ ਤਾਂ ਨਹੀਂ ਭੁਲੇਖਾ ਪੈ ਜਾਊਗਾ ਇਹ ਤਾਂ ਕ੍ਰਿਸ਼ਨ ਭਗਵਾਨ ਦਾ ਮੰਦਰ ਆ, ਅਤੇ ਜੇ ਨੀਲੇ ਨਿਸ਼ਾਨ ਸਾਹਿਬ ਆਪਾਂ ਝਾੜ ਦਿੱਤੇ ਕੇਸਰੀ ਦੀ ਥਾਂ 'ਤੇ, ਕਿਤੇ ਇਹ ਤਾਂ ਨਹੀਂ ਭੁਲੇਖਾ ਪੈ ਜਾਊਗਾ ਇਹ ਰਾਧਾ ਦਾ ਮੰਦਰ ਆ। ਸੋ ਕੁਝ ਕੁ ਵਿਚਾਰ ਕਰਨੀ ਚਾਹੀਦੀ ਆ। ਕੇਸਰੀ ਸਾਡਾ ਸਿੱਖਾਂ ਦਾ ਰੰਗ ਆ ਔਰ ਇਸ ਤੋਂ ਪ੍ਰੇਰਨਾ ਮਿਲਦੀ ਆ, ਇਹ ਸ਼ਹੀਦਾਂ ਦੇ ਖੂਨ ਨਾਲ ਰੰਗਿਆ ਹੋਇਆ ਰੰਗ ਆ। ਇਸ ਰੰਗ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਚੁਣਿਆ ਔਰ ਜਿਹੜੀ ਪਹਿਲਾਂ ਖੱਖੜੀ ਰੰਗ ਦੀ ਦਸਤਾਰ ਸੀ, ਉਹ ਮਹਾਰਾਜ ਜੀ ਨੇ ਪੀਰ ਬੁੱਧੂ ਸ਼ਾਹ ਨੂੰ ਦੇ ਦਿੱਤੀ ਔਰ ਆਪਣੇ ਖਜ਼ਾਨਿਆਂ 'ਚੋਂ ਕੇਸਰੀ ਰੰਗ ਦੀ ਦਸਤਾਰ ਮੰਗਾਈ। ਸੋ ਸਾਨੂੰ ਕੁਝ ਖਿਆਲ ਕਰਨਾ ਚਾਹੀਦਾ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਹੜੇ ਲੋਕ ਆਪਣੀਆਂ ਪੂਛਾਂ ਚੱਕੀ ਫਿਰਦੇ ਆ ਵੀ ਨਹੀਂ ਜੀ, ਇਹ ਸਾਨੂੰ ਬਾਹਮਣਾਂ 'ਚ ਰਲਾਉਣਾ ਚਾਹੁੰਦੇ ਆ, ਆਹ ਕਰਨਾ ਚਾਹੁੰਦੇ ਆ, ਮੇਰਾ ਪਹਿਲਾ ਤੁਹਾਨੂੰ ਇਹ ਸਵਾਲ ਆ, ਜਿਨ੍ਹਾਂ ਨੇ ਕੇਸਰੀ ਦਸਤਾਰਾਂ ਸਜਾਈਆਂ ਜਾਂ ਜਿਨ੍ਹਾਂ ਨੇ ਕੇਸਰੀ ਨਿਸ਼ਾਨ ਸਾਹਿਬ ਲਹਿਰਾਏ, ਕੀ ਉਹ ਬਾਹਮਣਾਂ ਦੇ ਸੀ? ਜਿਹੜਾ ਉੱਨੀ ਸੌ ਛਿਆਸੀ ਦੇ ਵਿੱਚ ਸਰਬੱਤ ਖਾਲਸਾ ਦਾ ਇਕੱਠ ਹੋਇਆ, ਉਹ ਬੀਜੇਪੀ ਦਾ ਇਕੱਠ ਸੀ? ਉੱਥੇ ਤਾਂ ਕੇਸਰੀ ਦਸਤਾਰਾਂ ਸਜਾਈਆਂ ਸੀ ਸਾਰਿਆਂ ਨੇ, ਨਾ ਬਸੰਤੀ ਰੰਗ ਦੀ ਨਾ ਨੀਲੀ, ਕੇਸਰੀ ਰੰਗ ਦੇ ਵਿੱਚ ਸਾਰਾ ਜੋ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਉਹ ਕੇਸਰੀ ਰੰਗ ਦੇ ਵਿੱਚ ਰੰਗੀ ਗਈ ਸੀ, ਕੇਸਰੀ ਦਸਤਾਰਾਂ ਦੇ ਰੰਗ ਦੇ ਵਿੱਚ। ਉਹ ਜ਼ਰੂਰ ਦੱਸਿਓ, ਉਹ ਬੀਜੇਪੀ ਦਾ ਇਕੱਠ ਸੀ? ਔਰ ਜਿੰਨੇ ਵੀ ਸਾਡੇ ਖਾੜਕੂ ਜਰਨੈਲ ਹੋਏ ਆ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ, ਫਾਂਸੀ ਜਦੋਂ ਸ਼ਹੀਦੀ ਦਾ ਜਾਮ ਪੀਣਾ ਸੀ, ਜਿਸ ਦਿਨ ਉਹਨਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਉਹਨਾਂ ਨੇ ਬਾਬਾ ਠਾਕੁਰ ਸਿੰਘ ਜੀ ਦੇ ਪਾਸੋਂ ਚਿੱਟੇ ਚੋਲੇ ਮੰਗਵਾਏ ਔਰ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਆਪ ਇਹ ਚੋਲੇ ਪਹਿਨ ਕੇ ਫਿਰ ਸਾਨੂੰ ਦਿਓ, ਔਰ ਕੇਸਰੀ ਦਸਤਾਰਾਂ ਉਹਨਾਂ ਨੇ ਸਜਾਈਆਂ।
ਮੈਂ ਇਹ ਨਹੀਂ ਕਹਿੰਦਾ ਵੀ ਅੱਜ ਕੱਲ੍ਹ ਦੇ ਸਮੇਂ 'ਚ ਸਾਨੂੰ ਕੇਸਰੀ ਦਸਤਾਰ ਬੰਨ੍ਹਣੀ ਨਹੀਂ ਚਾਹੀਦੀ ਆ, ਮੇਰੀ ਗੱਲ ਨੂੰ ਸਮਝਿਓ ਥੋੜ੍ਹਾ ਜਿਹਾ, ਮੈਂ ਬੇਨਤੀ ਕਰਨ ਲੱਗਾ। ਪਰ ਜਿਹੜੇ ਪ- ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਬਜ਼ੁਰਗ ਸੀ, ਉਹ ਬਹੁਤੇ ਛੇਤੀ ਕੇਸਰੀ ਦਸਤਾਰਾਂ ਬੰਨ੍ਹਦੇ ਨਹੀਂ ਸੀ। ਉਹ ਕੇਸਰੀ ਦਸਤਾਰ ਦਾ ਬਹੁਤ ਜ਼ਿਆਦਾ ਅਦਬ ਕਰਦੇ ਸੀ, ਕਹਿੰਦੇ ਸੀ ਸ਼ਹੀਦੀ ਦਾ ਰੰਗ ਆ, ਜਿਹਨੇ ਸ਼ਹੀਦੀ ਪਾਉਣੀ ਉਹ ਪਹਿਨੇ। ਵੀ ਕਹਿਣ ਤੋਂ ਭਾਵ ਇੰਨੀ ਭਾਵਨਾ ਸੀ। ਇਹਦਾ ਇਹ ਨਹੀਂ ਮਤਲਬ ਵੀ ਅੱਜ ਅਸੀਂ ਕੇਸਰੀ ਦਸਤਾਰਾਂ ਨਹੀਂ ਸਜਾਉਣੀਆਂ। ਵੀ ਮੇਰਾ ਕਹਿਣ ਤੋਂ ਭਾਵ ਵੀ ਕੇਸਰੀ ਰੰਗ ਦਾ ਇੰਨਾ ਅਦਬ ਸੀ ਪੁਰਾਣੇ ਜ਼ਮਾਨੇ ਦੇ ਵਿੱਚ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ, ਰੰਗ ਬਰੰਗਿਆ ਹੋ ਗਿਆ ਸਾਰਾ ਕੁਛ। ਸਾਡੇ ਜਿਹੜੇ ਚਾਰ ਰੰਗ ਸੀਗੇ ਉਹ ਨਿਯਮ ਦੇ ਵਿੱਚ ਵੀ ਨਹੀਂ ਰਹੇ, ਅਸੀਂ ਹੋਰਨਾਂ ਹੀ ਰੰਗਾਂ ਦੇ ਮਗਰ ਲੱਗ ਗਏ। ਸੋ ਇੱਕ ਮੈਂ ਹੋਰ ਬੇਨਤੀ ਕਰੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜੇ ਪਿਛਲੇ ਸਮੇਂ 'ਚ ਸਿੱਖ ਸੰਗਤਾਂ ਨੇ ਤੁਹਾਡਾ ਸਾਥ ਦਿੱਤਾ ਜਾਂ ਸਿੱਖ ਸੰਗਤ ਤੁਹਾਡੇ ਨਾਲ ਖੜ੍ਹੀ, ਉਹ ਇੱਕੋ ਹੀ ਕਾਰਨ ਸੀ। ਸਿੱਖ ਕੌਮ, ਤੁਹਾਨੂੰ ਪਤਾ ਗੁਰੂ ਸਾਹਿਬ ਨੇ ਸਾਨੂੰ ਕਿਸੇ ਵਿਅਕਤੀ ਵਿਸ਼ੇਸ਼, ਕਿਤੇ ਪਰਿਵਾਰ ਦੇ ਨਾਲ, ਨਾ ਕਿਸੇ ਸੰਸਥਾ ਦੇ ਨਾਲ ਸਾਨੂੰ ਮਗਰ ਨਹੀਂ ਲਾਇਆ, ਸਾਨੂੰ ਅਸੂਲਾਂ ਦੇ ਮਗਰ ਲਾਇਆ, ਅਸੀਂ ਅਸੂਲਾਂ ਦੇ ਨਾਲ ਖੜ੍ਹੇ ਹਾਂ। ਜੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਉਸ ਸਮੇਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਿੱਖੀ ਅਸੂਲਾਂ 'ਤੇ ਪਹਿਰਾ ਦਿੱਤਾ, ਨਿੰਦਕਾਂ ਦੇ ਖਿਲਾਫ ਖੜ੍ਹੇ, ਤਾਂ ਅਸੀਂ ਤੁਹਾਡੇ ਨਾਲ ਖੜ੍ਹ ਗਏ। ਜੇ ਅੱਜ ਤੁਸੀਂ ਉਹੀ ਨਿੰਦਕਾਂ ਦੀ ਲਾਈਨ ਚੁਣ ਲਈ ਤਾਂ ਸਮਝ ਲਓ ਤੁਹਾਡੇ ਮ- ਪਿੱਛੋਂ ਸਾਰਿਆਂ ਨੇ ਹਟ ਜਾਣਾ ਔਰ ਤੁਸੀਂ ਇਕੱਲੇ ਹੀ ਰਹਿ ਜਾਣਾ। ਜੋਗਾ ਸਿੰਘ ਜੋਗੀ ਇੱਕ ਗੱਲ ਕਿਹਾ ਕਰਦੇ ਸੀ ਵੀ ਇੱਕ ਵਾਰੀ ਇੱਕ ਪਾਕਿਸਤਾਨ ਪੜ੍ਹੇ ਲਿਖੇ ਅਫਸਰ ਨੇ ਆਪਣੇ ਬੱਚਿਆਂ ਦਾ ਨਾਂ ਰੱਖਿਆ, ਵੱਡੇ ਦਾ ਨਾਂ ਰੱਖਿਆ ਕੁੱਤਾ ਔਰ ਛੋਟੇ ਦਾ ਨਾਂ ਰੱਖਿਆ ਬਿੱਲਾ। ਇੱਕ ਵਾਰੀ ਉਸੇ ਹੀ ਅਫਸਰ ਦੇ ਸਾਥੀ ਨੇ ਉਹਨੂੰ ਪੁੱਛਿਆ ਵੀ ਓਏ ਅਫਸਰਾ, ਤੂੰ ਇੰਨਾ ਪੜ੍ਹਿਆ ਲਿਖਿਆ ਆ, ਤੂੰ ਬੱਚਿਆਂ ਦੇ ਨਾਂ ਕਿਹੜੇ ਰੱਖ ਦਿੱਤੇ? ਤੇ ਉਸ ਅਫਸਰ ਨੇ ਆਖਿਆ ਵੀ ਗੱਲ ਸੁਣ, ਨਾਵਾਂ 'ਚ ਕੀ ਰੱਖਿਆ, ਗੱਲ ਤਾਂ ਸਾਰੀ ਕਰਤੂਤ ਦੀ ਆ। ਜੇ ਕੁੱਤੇ ਦੀ ਕਰਤੂਤ ਹੋਊਗੀ ਤਾਂ ਉਹਨੂੰ ਕੁਤਬਦੀਨ ਬਣ ਜੂਗਾ, ਜੇ ਬਿੱਲੇ ਦੀ ਕਰਤੂਤ ਹੋਊਗੀ ਤਾਂ ਬਿੱਲੇ ਤੋਂ ਬੁਲੰਦ ਖਾਂ ਬਣ ਜੂਗਾ। ਇਸੇ ਹੀ ਤਰ੍ਹਾਂ ਮੈਂ ਐਸ ਜੀ ਪੀ ਸੀ ਨੂੰ ਕਹਿਣਾ ਚਾਹੁੰਦਾ, ਜੇ ਤਾਂ ਤੁਹਾਡੀ ਕਰਤੂਤ ਹੈਗੀ ਵਧੀਆ, ਜੇ ਤਾਂ ਤੁਸੀਂ ਸਿੱਧੇ ਰਾਹ ਚੱਲੂਗੇ ਔਰ ਸਹੀ ਕੰਮ ਕਰੋਗੇ ਤਾਂ ਤੁਹਾਡਾ ਐਸ ਜੀ ਪੀ ਸੀ ਰਹੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਨਹੀਂ ਤਾਂ ਇੱਕ ਅਰਥ ਸਾਬਕਾ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ ਨੇ ਕੀਤੇ ਸੀ ਆਪਣੇ ਆਚਾਲ ਖੁਰਦ ਨਵੇਂ ਸ਼ਹਿਰ, ਉਹ ਸਮਾਗਮ ਚੱਲਦਾ ਸੀ, ਉਸ ਸਮਾਗਮ ਦੌਰਾਨ ਮੈਂ ਵੀ ਇਹ ਅਰਥ ਸੁਣੇ ਸੀ। ਉਹਨਾਂ ਨੇ ਅਰਥ ਕੀਤੇ ਐਸ ਜੀ ਸ਼ਾਹੀ ਗੁੰਡੇ, ਪੀ ਸੀ ਪੱਕੇ ਚੋਰ। ਕਿਤੇ ਉਹ ਗੱਲ ਤੁਹਾਡੇ ਤੇ ਨਾ ਹੋ ਜਾਵੇ ਵੀ ਆਪਣੀਆਂ ਕਰਤੂਤਾਂ ਕਰਕੇ ਲੋਕ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਥਾਂ ਤੇ ਸ਼ਾਹੀ ਗੁੰਡੇ, ਪੱਕੇ ਚੋਰ ਕਹਿਣ ਲੱਗ ਜਾਣ। ਸੋ ਤੁਹਾਨੂੰ ਬਾਜ ਆਉਣਾ ਚਾਹੀਦਾ ਆ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।